ਕਹਿੰਦੇ ਨੇ ਬੰਦੇ ਦੇ ਹੱਥਾਂ ਜਿਹਾ ਔਜ਼ਾਰ ਨਹੀਂ ਕੋਈ, ਇਹ ਕਹਾਵਤ ਤੁਸੀਂ ਸੁਣੀ ਹੋਊਗੀ। ਆਹ ਜਿਹੜੀਆਂ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਕਿੰਨੀ ਮੁਸ਼ੱਕਤ ਕਰ ਰਿਹਾ ਇਹ ਬੰਦਾ ਤੇ ਆਪਣੇ ਘਰ ਦੀ ਜਿਹੜੀ ਰੋਜ਼ੀ ਰੋਟੀ ਕਮਾਉਣ ਦੇ ਲਈ ਕਿਆ ਵਾਹ ਕਮਾਲ ਹੁਨਰ ਆ। ਹੱਥ ਦੇ ਨਾਲ ਹੀ ਦੇਖੋ, ਇਸ ਬੰਦੇ ਨੇ ਮਿੰਟਾਂ ਦੇ ਵਿੱਚ ਹੀ ਸਾਜ਼ ਤਿਆਰ ਕਰਤਾ। ਪੂਰੀ ਵੀਡੀਓ ਦੇਖਣ ਲਈ ਬਣੇ ਰਹੋ।